ਅਸੀਂ ਆਪਣੇ ਨਿੱਜੀ ਵੈਰ ਵਿਰੋਧ ਗੁਰੂ ਕੀ ਸੰਗਤ ਵਿੱਚ ਲੱਗੇ ਕਰਨ, ਤਾਂ ਕਰਕੇ ਉਹ ਲੋਕ ਸਾਨੂੰ ਪਤਾ ਨਹੀਂ ਲੱਗਿਆ ਕਿਹੜੇ ਵੇਲੇ ਸਾਡੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਕੋਲ ਪਹੁੰਚ ਗਏ ਤੇ ਬੇਅਦਬੀਆਂ ਵੀ ਕਰਨ ਲੱਗੇ। ਇਹ ਬਹੁਤ ਵੱਡੀ ਗੱਲ ਸੋਚਣ ਵਾਲੀ ਹੈ। ਸਿੱਖੋ, ਜੇ ਅੱਜ ਤੁਹਾਡੇ ਸਿਰਾਂ ਤੇ ਦਸਤਾਰਾਂ ਨੇ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਦੇਣ ਹੈ। 8.75 ਸਾਲ ਦੀ ਉਮਰ ਦੇ ਵਿੱਚ ਦਸਵੇਂ ਪਾਤਸ਼ਾਹ ਨੇ ਆਪਣੇ ਪਿਤਾ ਨੂੰ ਸਾਡੇ ਤੋਂ ਕੁਰਬਾਨ ਕੀਤਾ ਹੈ। 8.75 ਸਾਲ ਦੀ ਉਮਰ 'ਚ ਮਾਤਾ ਗੁਜਰ ਕੌਰ ਜੀ, ਸਾਹਿਬਜ਼ਾਦੇ ਜਾਨਾਂ ਤੋਂ ਪਿਆਰੇ ਸਿੰਘ ਭਾਈ ਮਨੀ ਸਿੰਘ ਵਰਗੇ ਗੁਰੂ ਕੇ ਮਹਿਲ ਸਾਡੇ ਤੋਂ ਸ਼ਹੀਦ ਕਰਾਏ। ਇਹ ਮਤ ਸੋਚੋ ਵੀ ਕੱਲੀ ਸਿੱਖੀ ਸਾਡੀ ਹੈ ਤਾਂ ਸਿੱਖੀ ਅਸੀਂ ਕਮਾਈ ਹੈ। ਕੱਲੇ ਸਿੱਖਾਂ ਨੇ ਸਿੱਖੀ ਨਹੀਂ ਕਮਾਈ। ਸਾਧ ਸੰਗਤ ਜੀ, ਇਤਿਹਾਸ ਪੜ੍ਹੋ, ਜਦੋਂ ਅਨੰਦਪੁਰ ਦਾ ਕਿਲ੍ਹਾ ਦਸਵੇਂ ਪਾਤਸ਼ਾਹ ਨੇ ਛੱਡਿਆ, ਤਿਆਗ ਕੀਤਾ, ਤੇ ਨਿਹੰਗ ਖਾਂ ਦੇ ਘਰੇ ਰਾਤ ਕੱਟੀ। ਨਿਹੰਗ ਖਾਂ ਕੌਣ ਸੀ? ਮੁਸਲਮਾਨ। ਪੀਰ ਬੁੱਧੂ ਸ਼ਾਹ ਕੌਣ ਸੀ? ਮੁਸਲਮਾਨ। ਗਨੀ ਖਾਂ, ਨਬੀ ਖਾਂ ਕੌਣ ਸੀ? ਮੁਸਲਮਾਨ। ਸੇਠ ਟੋਡਰਮੱਲ ਕੌਣ ਸੀ? ਇੱਕ ਹਿੰਦੂ। ਮੋਤੀ ਰਾਮ ਮਹਿਰਾ ਕੌਣ ਸੀ? ਗੁਰਮੁਖੋ, ਜਿੱਡਾ ਗੁਰੂ, ਓਡੇ ਮਹਾਨ ਗੁਰੂ ਦੇ ਸਿੱਖ। ਗੁਰੂ ਆਪਣੇ ਸਿੱਖਾਂ ਵਿੱਚ ਦੀ ਵਰਤਦਾ ਹੈ। ਸੰਗਤ ਗੱਜ ਕੇ ਆਖੋ ਸਤਨਾਮ। ਆਪਣੇ ਸਿੱਖਾਂ ਵਿੱਚ ਦੀ ਵਰਤਦਾ ਹੈ। ਅੱਜ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਨਰਾਦਰ ਕਿਵੇਂ ਹੁਣ ਹਟੇਗਾ? ਸਾਨੂੰ ਜ਼ਿੰਮੇਵਾਰੀ ਸਮਝਣੀ ਪਏਗੀ। ਸਾਨੂੰ ਆਪਣੇ ਬੱਚਿਆਂ ਨੂੰ ਸ਼ਹੀਦਾਂ ਦਾ ਇਤਿਹਾਸ ਪੜ੍ਹਾਉਣਾ ਪਊਗਾ। ਸਾਨੂੰ ਸਾਡੇ ਬੱਚਿਆਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾਉਣਾ ਪਊਗਾ। ਸਾਨੂੰ ਆਪ ਗੁਰਬਾਣੀ ਪੜ੍ਹਨੀ ਪਊਗੀ ਤੇ ਆਪ ਮਰਿਆਦਾ ਤੇ ਪਹਿਰਾ ਦੇਣਾ ਪਊ। ਸੰਗਤ ਗੱਜ ਕੇ ਆਖੋ ਸਤਨਾਮ। ਮਰਿਆਦਾ ਕੀ ਹੈ? ਜਿਵੇਂ ਇੱਕ ਰਾਜੇ ਦੀ ਕੋਈ ਮਰਿਆਦਾ ਹੁੰਦੀ ਹੈ, ਕੋਈ ਡੀਸੀ ਨੇ ਆਉਣਾ ਹੋਵੇ, ਉਦੋਂ ਪਹਿਲਾਂ ਕਿੰਨੇ ਪਹਿਰੇਦਾਰ ਉਹਦੇ ਆਉਂਦੇ ਆ, ਕਿੰਨੇ ਉਹਦੇ ਰੀਡਰ ਸੀਡਰ ਆਉਂਦੇ ਆ, ਕਿੰਨੇ ਉਹ ਆ ਕੇ ਜਗ੍ਹਾ ਵੇਖਦੇ ਆ ਵੀ ਇੱਥੇ ਸੇਫਟੀ ਹੈ। ਤੇ ਸਿੱਖੋ, ਅਸੀਂ ਆਪਣਾ ਕਿਰਦਾਰ ਭੁੱਲ ਗਏ। ਸੰਗਤ ਗੱਜ ਕੇ ਆਖੋ ਸਤਨਾਮ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਮਰਿਆਦਾ ਇਹ ਹੈ, ਗੁਰਬਾਣੀ ਇੰਨੀ ਉੱਚੀ ਤੇ ਸੁੱਚੀ ਹੈ। ਗੁਰਬਾਣੀ ਧੁਰ ਕੀ ਬਾਣੀ ਆਈ ਤਿਨ ਸਗਲੀ, ਇਹ ਧੁਰੋਂ ਦਰਗਾਹ ਚੋਂ ਗੁਰਬਾਣੀ ਆਈ ਹੈ ਕਿ ਸਾਨੂੰ ਸਤਿਕਾਰ ਕਿਵੇਂ ਕਰਨਾ ਚਾਹੀਦਾ। ਸੰਗਤ ਗੱਜ ਕੇ ਆਖੋ ਸਤਨਾਮ।
ਇਸ ਕਰਕੇ ਰਲ ਮਿਲ ਕੇ ਸਾਰੇ ਖੰਡੇ ਬਾਟੇ ਦਾ ਅੰਮ੍ਰਿਤ ਵੀ ਛਕਣਾ ਹੈ। ਜੇ ਤੁਸੀਂ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਦੇ ਤੇ ਤੁਸੀਂ ਸਿੱਖ ਨਹੀਂ, ਸਿੱਖਾਂ ਦੇ ਘਰੇ ਜਨਮ ਲੈਣ ਵਾਲੇ ਮਸੰਦ ਹੋ। ਸੰਗਤ ਗੱਜ ਕੇ ਆਖੋ ਸਤਿਨਾਮ। ਇਹ ਅਟਲ ਸੱਚਾਈ ਹੈ। ਦਾੜ੍ਹੀਆਂ ਕੇਸ ਰੱਖੋ, ਕੌਣ ਰੱਖੂਗਾ? ਹੁੱਬ ਕੇ ਤਾਂ ਆਪਾਂ ਸਾਰੇ ਕਹਿ ਦਿੰਦੇ ਆ ਵੀ ਅਸੀਂ ਦਸ਼ਮੇਸ਼ ਪਿਤਾ ਦੇ ਪੁੱਤਰ ਹੈ। ਕਹਿ ਤਾਂ ਆਪਾਂ ਸਾਰੇ ਦਿੰਦੇ ਆ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਾਡੇ ਪਿਤਾ ਨੇ। ਕਹਿ ਅਸੀਂ ਸਾਰੇ ਦਿੰਦੇ ਆ ਵੀ ਸਾਡਾ ਵੀ ਹੱਕ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਪਰ ਜਦੋਂ ਅਸੀਂ ਆਪਣਾ ਹੱਕ ਦਿਖਾ ਰਹੇ ਹਾਂ ਤੇ ਫਿਰ ਗੁਰੂ ਵਾਲਾ ਕੌਣ ਬਣੇਗਾ? ਸਾਨੂੰ ਬਣਨਾ ਪਏਗਾ। ਸੰਗਤ ਗੱਜ ਕੇ ਆਖੋ ਸਤਿਨਾਮ। ਗੁਰੂ ਐਡਾ ਮਹਾਨ ਹੈ, ਜਦੋਂ ਅਨੰਦਪੁਰ ਦਾ ਕਿਲ੍ਹਾ ਛੱਡਿਆ, ਇੱਕ ਸੋਨੇ ਦੀ ਸਰਫੀ ਵੀ ਮਹਾਰਾਜ ਨਾਲ ਨਹੀਂ ਲੈ ਕੇ ਆਏ। ਜਿੰਨੀ ਮਾਇਆ ਸੀ ਸਭ ਸਰਸਾ ਦੇ ਵਿੱਚ ਵਹਾ ਦਿੱਤੀ। ਤਾਜ ਨਹੀਂ ਰੱਖਿਆ, ਬਾਜ ਨਹੀਂ ਰੱਖਿਆ, ਜੋੜਾ ਨਹੀਂ ਰੱਖਿਆ, ਘੋੜਾ ਨਹੀਂ ਰੱਖਿਆ, ਪੁੱਤਰ ਨਹੀਂ ਰੱਖੇ, ਮਹਿਲ ਨਹੀਂ ਰੱਖੇ, ਮਾਂ ਨਹੀਂ ਰੱਖੀ, ਪਿਓ ਨਹੀਂ ਰੱਖਿਆ, ਸਾਰਾ ਕੁਝ ਕੌਮ ਤੋਂ ਕੁਰਬਾਨ ਕਰ ਦਿੱਤਾ ਦਸ਼ਮੇਸ਼ ਪਿਤਾ ਨੇ।
ਬੋਲੇ ਸੋ ਨਿਹਾਲ।
ਦਸ਼ਮੇਸ਼ ਪਿਤਾ ਨੇ ਸਾਰਾ ਕੁਝ ਕੁਰਬਾਨ ਕਰ ਦਿੱਤਾ, ਪਰ ਇੱਕ ਚੀਜ਼ ਸਾਂਭ ਕੇ ਰੱਖੀ ਕਮਰ ਕਸੇ ਦੇ ਵਿੱਚ। ਇੱਕ ਚੀਜ਼ ਸਾਂਭ ਕੇ ਰੱਖੀ, ਉਹ ਕਿਹੜੀ ਸਾਂਭ ਕੇ ਰੱਖੀ? ਭਾਈ ਮਹਾਂ ਸਿੰਘ ਦਾ ਬੇਦਾਵਾ। ਜਦੋਂ ਅਨੰਦਪੁਰ ਦੇ ਕਿਲ੍ਹੇ ਦੇ ਅੰਦਰ ਬਾਹਰੋਂ ਰਸਦ ਜਾਣੋਂ ਬੰਦ ਹੋ ਗਈ, ਭੁੱਖ ਤੇ ਦੁੱਖ ਤੋਂ ਤੰਗ ਆ ਕੇ 40 ਸਿੰਘਾਂ ਨੇ ਅਨੰਦਪੁਰ ਤੋਂ ਵਾਪਸ ਘਰਾਂ ਨੂੰ ਆ ਗਏ ਸਨ। ਦਸ਼ਮੇਸ਼ ਪਿਤਾ ਨੂੰ ਬੇਦਾਵਾ ਲੈ ਕੇ ਆਏ ਸੀ ਵੀ ਅਸੀਂ ਤੇਰੇ ਸਿੱਖ ਨਹੀਂ ਤੇ ਤੂੰ ਸਾਡਾ ਗੁਰੂ। ਮਹਾਰਾਜ ਜਾਣਦੇ ਸੀ ਸਭ ਕੁਝ, ਉਹਨਾਂ ਤੋਂ ਕੀ ਛੁਪਿਆ ਸੀ? ਜਦੋਂ ਖਦਰਾਣੇ ਦੀ ਢਾਬ ਤੇ ਜੰਗ ਲੜਿਆ 40 ਸਿੰਘਾਂ ਨੇ, ਮਾਤਾ ਭਾਗ ਕੌਰ ਜੀ ਨੇ ਨਾਲ ਸਿੰਘਾਂ ਸਿੰਘਣੀਆਂ ਨੇ, ਦਸ਼ਮੇਸ਼ ਪਿਤਾ ਆਪਣੇ ਪਿਆਰੇ ਸਿੱਖਾਂ ਨੂੰ ਚੱਕ ਚੱਕ ਕੇ ਗੋਦੀ ਵਿੱਚ ਲੈਂਦੇ ਆ।